ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਇੱਕ ਦੁਕਾਨ ਤੇ ਹਮਲਾ ਕੀਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਦੁਕਾਨ ਦੇ ਸ਼ੀਸ਼ੇ ਤੋੜ ਦਿੱਤੇ ਗਏ ਨੇ। ਕਿਹਾ ਜਾ ਰਿਹਾ ਹੈ ਕਿ ਪ੍ਰਾਪਰਟੀ ਨੂੰ ਲੈ ਕੇ ਇਹ ਝਗੜਾ ਹੋਇਆ ਸੀ, ਤੇਜ਼ਧਾਰ ਹਥਿਆਰ ਦੇ ਬਲ ਤੇ ਦੁਕਾਨ ਤੇ ਹਮਲਾ ਕੀਤਾ ਗਿਆ ਤੇ ਇਸ ਦੌਰਾਨ ਲੋਕਾਂ ਨੇ ਸਾਰੀ ਵਾਰਦਾਤ ਕੈਮਰੇ ਦੇ ਵਿੱਚ ਵੀ ਕੈਦ ਕੀਤੀ ਹੈ। ਤਾਂ ਦੋ ਲੋਕ ਜਿਹੜੇ ਕਿ ਇਸ ਝਗੜੇ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਲਿਜਾਂਦਾ ਗਿਆ। ਫਿਲਹਾਲ ਅ, ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੈਂ ਮੌਜੂਦਾ ਗਵਾਹ ਵਾਂ ਉੱਥੇ। ਐਸਓ ਸਾਹਿਬ ਅੰਦਰੋਂ ਨਿਕਲੇ, ਐਸਓ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹੈਪੜ ਹੋ ਕੇ ਕਹਿੰਦਾ, ਤੁਸੀਂ ਪਰਚਾ ਕਿਉਂ ਨਹੀਂ ਕੱਟਦੇ? ਉਹ ਕਹਿੰਦੇ, ਮੈਂ ਟਾਈਮ ਸਿਰ ਕੱਟੂੰਗਾ, ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਿਓ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ। ਉਹਨੇ ਕਿਹਾ, ਤੁਸੀਂ ਪੈਸੇ ਖਾ ਲਿਓ। ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ। ਇਹਨੇ ਫੇਰ ਗਿਆ, ਵਰਦੀਆਂ ਲਾਹ ਕੇ ਬਾਹਰ ਆ ਕੇ ਵੇਖ ਲਓ, ਤੁਸੀਂ ਵਰਦੀ ਦਾ ਮਾਣ ਕਰਦੇ ਜੇ, ਬਾਹਰ ਆ ਕੇ ਵੇਖ ਲਓ। ਕੋਈ ਪੈਸੇ ਦਾ ਚੱਕਰ ਨਹੀਂ, ਅਸੀਂ ਵੀ ਮੋਤਬਰ ਹਾਂ। ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਦੇ ਕੰਮ ਕਰਦਾ, ਕਦੀ ਉਹਨੇ ਅੱਜ ਤੱਕ ਰੁਪਈਆ ਨਹੀਂ ਜੇ ਲਿਆ। ਮੈਂ ਸੱਚ ਬੋਲਦਾ ਜੇ, ਬਾਬਾ ਦੀਨ ਸਹੁੰ ਖਾ ਕੇ ਕਹਿੰਦਾ ਵਾਂ, ਇਹ ਝੂਠ ਬੋਲਦਾ ਜੇ, ਬਿਲਕੁਲ ਝੂਠ ਆ। ਇਹ ਇਹ ਆਪ ਪੈਸੇ ਹਾਂ, ਫਿਰ ਪੱਤਰਕਾਰ ਆਏ ਸਾਡੇ ਇੱਧਰੋਂ, ਇੱਧਰ ਸਾਹਿਬ ਸਾਡੇ ਆ ਗਿਆ ਅਜੋਦਾ ਸਾਹਿਬ, ਇਹਨੂੰ ਕਹਿਣ ਲੱਗ ਪਿਆ।
ਪਰ ਉਸ ਤੋਂ ਬਾਅਦ ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਵਧੀਕੀ ਕੀਤੀ।
ਇਹਨਾਂ ਨੇ ਕਿਹਾ ਵੀ ਸੋ ਯਾਰ ਸਹੀ ਬੋਲੋ। ਕਹਿੰਦਾ, ਤੂੰ ਹੀ ਪੈਸੇ ਖਾਂਦਾ ਹੈ, ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ 'ਚ ਬੋਲਦਾ ਹੈ। ਇਹ ਜਿਹਨੂੰ ਕਹੀਦਾ ਪੈਸੇ ਖਾਂਦਾ ਹੈ। ਅਸਲ 'ਚ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕੰਜ ਦੇ ਮਗਰ ਕੰਮ ਕਰਾਉਣ ਡਿਆ ਨਾ, ਉਹਨਾਂ ਕੋਲ ਪੈਸੇ ਚੁੱਕ ਕੇ। ਉਹ ਸੁਖਬੀਰ ਸਹੀ ਕੰਮ ਕਰਦਾ, ਇਹ ਕੋਈ ਗਲਤ ਕਰਾ ਰਿਹਾ। ਗੱਲ ਆ ਜਾ ਸਾਹਿਬ ਕੋਈ ਸਹੀ ਕੰਮ ਕਰਾਉਂਦਾ।
ਤੁਸੀਂ ਮੌਕੇ ਤੇ ਸੀਗੇ ਨਾ ਉਦੋਂ?
ਮੈਂ ਮੌਕੇ ਤੇ ਜੀ, ਮੈਂ ਮੌਕੇ ਤੇ ਗਵਾਹ ਵਾਂ।
ਠੀਕ।
ਉਸ ਐਟ ਏ ਟਾਈਮ ਮੈਂ ਗਵਾਹ, ਮੇਰੇ ਸਾਹਮਣੇ ਜ਼ਰਾ ਵਾਕਿਆ ਹੋਇਆ ਜੀ।
ਮੈਂ ਇੱਥੇ ਪਹੁੰਚਿਆ ਨਹੀਂ, ਮੈਨੂੰ ਪਤਾ ਲੱਗਾ ਕਿ ਮਤਲਬ ਕਿ ਇੱਥੇ ਆਹ ਕਹਾਣੀ ਵਾਪਰੀ ਆ ਤੇ ਮੈਂ ਮੌਕੇ 'ਤੇ ਇੱਥੇ ਆਇਆ। ਮੌਕੇ 'ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਇਹਨੂੰ ਇਹ- ਇਹਦੇ ਵਿੱਚ ਇਹਨੇ ਇਹ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰੱਖਦੇ ਜੇ ਕਿ ਵਰਦੀਆਂ ਲਾਹ ਕੇ ਤੇ ਬਾਹਰ ਆਓ। ਮੇਰੇ ਕੋਲ ਗਿਆ, ਜਾ ਕੇ ਵੀਡੀਓ ਇਹਦੀ ਬਣਾਉਣ ਲੱਗ ਪਿਆ। ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਲਫ਼ਜ਼ ਬੋਲਣ ਦੇ ਜੇ ਕਿ ਥਾਣੇ ਦੇ ਵਿੱਚ ਖਲੋ ਕੇ ਆਮ ਆਦਮੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ, ਤੁਸੀਂ ਇੱਥੇ ਜਿਹੜੇ ਬੋਲਣ ਦੇ ਗਲਤ ਬੋਲਣ ਦੇ, ਕਹਿੰਦਾ ਕਿ ਤੂੰ ਵੀ ਪੈਸੇ ਖਾ ਲਏ ਆ। ਇਹ ਸਾਨੂੰ ਮੈਂ ਸੀਪੀ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਹਰ ਇੱਕ ਕਿਸੇ ਉੱਤੇ, ਪੱਤਰਕਾਰ ਭਾਈਚਾਰੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਪਰ, ਇਹ ਸਾਰਿਆਂ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ, ਕਿਉਂਕਿ ਐਸਐਚਓ ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਇੱਛਾਵਾਂ ਛੱਡ ਕੇ ਆਏ ਨੇ। ਉੱਥੇ ਜਾ ਕੇ ਪਤਾ ਕਰ ਸਕਦੇ ਆ ਕੋਈ ਵੀ ਕਿ ਜੇ ਕਿਤੇ ਵੀ ਕੋਈ ਕਹਿ ਰਵੇ ਕਿ ਸਰਦਾਰ ਸੁਖਬੀਰ ਸਿੰਘ ਨੇ ਕਦੀ ਕਿਸੇ ਨਾਲ ਧੱਕਾ ਕੀਤਾ ਹੋਵੇ ਜਾਂ ਕਿਸੇ ਦਾ ਮਤਲਬ ਕਿ ਕਿਸੇ ਕੋਲ ਪੈਸਾ ਖਾਧਾ ਹੋਵੇ। ਬਾਬਾ ਦੀਪ ਸਿੰਘ ਦਾ ਸਥਾਨ ਹੈ ਲਾਗੇ, ਮਤਲਬ ਕਿ ਇੱਥੋਂ ਦੀ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਏ ਆ ਨਸ਼ਾ ਵੀ ਮੁਕਤ ਹੋਇਆ ਵਾ ਹਰ ਪਾਸੋਂ। ਰਾਤ ਤੱਕ ਇਹ ਡਿਊਟੀ ਕਰਦੇ ਆ, ਬਹੁਤ ਵਧੀਆ ਅਫਸਰ ਆ। ਇਹਨਾਂ ਤੋਂ ਪਹਿਲਾਂ ਸ਼ਿਵਦਰਸ਼ਨ ਭਾਜੀ ਰਹੇ ਆ, ਰਾਜ ਮੈਡਮ ਰਹੇ ਆ, ਹੋਰ ਵੀ ਅਫਸਰ ਸਾਹਿਬਾਨ ਰਹੇ ਆ, ਪਰ ਅਜਿਹਾ ਕਦੀ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਤਲਬ ਕਿ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗੱਲ ਪਵੇ, ਕਿਉਂਕਿ ਇਹ ਗੱਲ ਪੈਣ ਵਾਲੀ ਗੱਲ ਕੀਤੀ ਜੇ ਇਹਨੇ ਸਾਡਾ ਲਿਹਾਜ਼ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਹਾਜ਼ ਰੱਖਿਆ ਹੋਊਗਾ? ਉਹਦੀ ਗੱਡੀ ਤੱਕ ਜਾ ਕੇ ਉਹਦੀ ਵੀਡੀਓ ਬਣਾਉਂਦਾ ਗਿਆ ਤੇ ਉੱਥੇ ਜਾ ਕੇ ਗਲਤ ਬੋਲਿਆ ਇਹ ਬੰਦਾ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ।